ਜੋ ਮਲੋਟ ਪਹਿਲਾਂ ਸੀ ਤੇ ਜੋ ਮਲੋਟ ਹੁਣ ਹੈ, ਉਹਦੇ ਡਿਫਰੈਂਸ ਤੁਹਾਨੂੰ ਲੋਕ ਹੀ ਦੱਸ ਦੇਣਗੇ। ਇੱਥੇ ਇੱਕ ਮਿਮਿਟ ਕਾਲਜ ਹੈ ਜਿਸ ਦੇ ਵਿੱਚ ਬੱਚੇ ਦਾਖਲਾ ਨਹੀਂ ਸੀ ਲੈਂਦੇ ਔਰ ਜਿਹੜੇ ਅਧਿਆਪਕ ਸੀ ਉਹ ਖੂਨ ਨਾਲ ਚਿੱਠੀਆਂ ਲਿਖਦੇ ਹੁੰਦੇ ਸੀ, ਕੋਈ ਗ੍ਰਾਂਟ ਨਹੀਂ ਸੀ ਮਿਲ ਰਹੀ। ਅਸੀਂ ਉਸ ਕਾਲਜ ਨੂੰ ਰਿਵਾਈਵ ਕੀਤਾ, ਬੱਚਿਆਂ ਦੀ ਗਿਣਤੀ ਵਧਾਈ। ਫੋਕਲ ਪੁਆਇੰਟ ਦੀਆਂ ਜਿਹੜੀਆਂ ਵੀ ਜ਼ਰੂਰਤਾਂ ਸੀ, ਭਾਵੇਂ ਉੱਥੇ ਗ੍ਰਿਡ ਦੀ ਗੱਲ ਕਰ ਲਈਏ, ਉਹ ਸਾਰੀਆਂ ਅਸੀਂ ਲੈ ਕੇ ਆਏ। ਭਾਵੇਂ ਸੀਵਰੇਜ ਦੀ ਗੱਲ ਕਰ ਲਈਏ, ਸੀਵਰੇਜ 'ਤੇ 35 ਕਰੋੜ ਰੁਪਇਆ ਪਹਿਲਾਂ ਖਰਚਿਆ ਔਰ 10-11 ਕਰੋੜ ਅਸੀਂ ਹੋਰ ਇੱਥੇ ਸੀਵਰੇਜ 'ਤੇ ਲਾਉਣ ਜਾ ਰਹੇ ਹਾਂ। ਸੋ ਲੋਕਾਂ ਦੀ ਵੱਡੀ ਸਮੱਸਿਆ ਜਿਹੜੀ ਸੀਵਰੇਜ ਦੀ, ਉਹਦੇ ਤੋਂ ਨਿਜਾਤ ਦਿਵਾਉਣ ਜਾ ਰਹੇ ਹਾਂ। ਸ਼ਹਿਰ ਨੂੰ ਅਸੀਂ CCTV ਕੈਮਰੇ ਲਗਵਾਏ ਤਾਂ ਕਿ ਇਹ ਪ੍ਰੋਟੈਕਟਿਵ ਐਨਵਾਇਰਮੈਂਟ ਮਿਲੇ। ਮਲੋਟ ਮੁਕਤਸਰ ਰੋਡ ਜੋ ਸਦਾ ਹੀ ਚਰਚਾ ਦਾ ਵਿਸ਼ਾ ਰਹੀ ਹੈ, ਮੈਨੂੰ ਲੱਗਦਾ ਬਥੇਰੀਆਂ ਸਰਕਾਰਾਂ ਆਈਆਂ ਪਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਕੰਮ ਹੈ ਬਹੁਤ ਸੋਹਣੇ ਤਰੀਕੇ ਨਾਲ ਨੇਪਰੇ ਚੜ੍ਹਿਆ। ਬਹੁਤ ਵੱਡੀ ਪੱਧਰ 'ਤੇ ਜਿਹੜਾ ਅਸੀਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਜਿੰਨਾ ਸਖਤ ਐਕਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਐਜ਼ ਏ ਮੁੱਖ ਮੰਤਰੀ ਹੁੰਦੇ ਹੋਏ, ਇੰਨਾ ਕਦੇ ਹਿਸਟਰੀ ਦੇ ਵਿੱਚ ਹੀ ਕਿਸੇ ਨੇ ਨਹੀਂ ਸੀ ਲਿਆ। ਜਦੋਂ ਕਿ ਨਸ਼ਾ ਤਸਕਰਾਂ ਦੇ ਘਰ ਢਾਉਣ ਦੀ ਗੱਲ ਕਰੀਏ, ਬਹੁਤ ਡੇਅਰਿੰਗ ਸਟੈਪ ਹੁੰਦੇ ਆ, ਜਾਂ ਕਹਿ ਲਓ ਕਿ ਅਸੀਂ ਭਾਰਤ ਦੇ ਵਿੱਚ ਵੀ ਇਹੋ ਜਿਹੇ ਸਟੈਪ ਔਖੇ ਹੀ ਦੇਖਣ ਨੂੰ ਮਿਲਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ ਤੇ ਅੱਜ ਵਿਸ਼ੇਸ਼ ਤੌਰ ਤੇ ਮਲੋਟ ਪਹੁੰਚੇ ਹਾਂ। ਤਾਂ ਮਲੋਟ ਦੇ ਵਿਕਾਸ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਹੁਣ ਤੱਕ ਦੇ ਪੰਜਾਬ ਸਰਕਾਰ ਦੀ ਕਿੰਨੇ ਕੁ ਵਿਕਾਸ ਕਰਾਏ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੰਤਰੀ ਹੈ ਡਾਕਟਰ baljeet kaur. ਮੈਡਮ, 3 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, 3 ਸਾਲ ਦੇ ਵਿੱਚ ਪੰਜਾਬ ਸਰਕਾਰ ਦੇ ਜੋ ਵਿਕਾਸ ਨੂੰ ਲੈ ਕੇ ਕਾਫੀ ਜਿਹੜੀ ਗੱਲਬਾਤ ਕੀਤੀ ਜਾਂਦੀ ਸੀਗੀ, 3 ਸਾਲਾਂ ਦੇ ਵਿੱਚ ਕਿੰਨੇ ਕੁ ਵਿਕਾਸ ਹੋਏ ਆ ਔਰ ਜੇ ਆਪਾਂ ਮਲੋਟ ਦੀ ਗੱਲ ਕਰੀਏ ਤਾਂ ਮਲੋਟ ਦੀ ਸਥਿਤੀ ਕਿਸ ਤਰੀਕੇ ਦੀ ਹੈ?
ਦੇਖੋ ਜੀ, ਪਹਿਲਾਂ ਤਾਂ ਮੈਂ ਕਿਉਂਕਿ ਮਲੋਟ ਮੇਰਾ ਹਲਕਾ ਹੈ ਤਾਂ ਮੈਂ ਮਲੋਟ ਦੀ ਗੱਲ ਹੀ ਪਹਿਲਾਂ ਕਰਾਂਗੀ। ਜੋ ਮਲੋਟ ਪਹਿਲਾਂ ਸੀ ਤੇ ਜੋ ਮਲੋਟ ਹੁਣ ਹੈ, ਉਹਦੇ ਡਿਫਰੈਂਸ ਤੁਹਾਨੂੰ ਲੋਕ ਹੀ ਦੱਸ ਦੇਣਗੇ। ਜੇ ਅਸੀਂ ਸ਼ਹਿਰ ਦੀ ਗੱਲ ਕਰੀਏ ਤਾਂ ਇੱਥੇ ਇੱਕ ਮਿਮਿਟ ਕਾਲਜ ਹੈ ਜਿਸ ਦੇ ਵਿੱਚ ਬੱਚੇ ਦਾਖਲਾ ਨਹੀਂ ਸੀ ਲੈਂਦੇ ਔਰ ਜਿਹੜੇ ਅਧਿਆਪਕ ਸੀ ਉਹ ਖੂਨ ਨਾਲ ਚਿੱਠੀਆਂ ਲਿਖਦੇ ਹੁੰਦੇ ਸੀ, ਕੋਈ ਗ੍ਰਾਂਟ ਨਹੀਂ ਸੀ ਮਿਲ ਰਹੀ। ਅਸੀਂ ਉਸ ਕਾਲਜ ਨੂੰ ਰਿਵਾਈਵ ਕੀਤਾ, ਬੱਚਿਆਂ ਦੀ ਗਿਣਤੀ ਵਧਾਈ। ਅਸੀਂ ਫੋਕਲ ਪੁਆਇੰਟ ਦੀਆਂ ਜਿਹੜੀਆਂ ਵੀ ਜ਼ਰੂਰਤਾਂ ਸੀ, ਭਾਵੇਂ ਉੱਥੇ ਗ੍ਰਿਡ ਦੀ ਗੱਲ ਕਰ ਲਈਏ, ਉਹ ਸਾਰੀਆਂ ਅਸੀਂ ਲੈ ਕੇ ਆਏ। ਭਾਵੇਂ ਸੀਵਰੇਜ ਦੀ ਗੱਲ ਕਰ ਲਈਏ, ਸੀਵਰੇਜ 'ਤੇ 35 ਕਰੋੜ ਰੁਪਇਆ ਪਹਿਲਾਂ ਖਰਚਿਆ ਔਰ 10-11 ਕਰੋੜ ਅਸੀਂ ਹੋਰ ਇੱਥੇ ਸੀਵਰੇਜ 'ਤੇ ਲਾਉਣ ਜਾ ਰਹੇ ਹਾਂ। ਸੋ ਲੋਕਾਂ ਦੀ ਵੱਡੀ ਸਮੱਸਿਆ ਜਿਹੜੀ ਸੀਵਰੇਜ ਦੀ, ਉਹਦੇ ਤੋਂ ਨਿਜਾਤ ਦਿਵਾਉਣ ਜਾ ਰਹੇ ਹਾਂ। ਸ਼ਹਿਰ ਨੂੰ ਅਸੀਂ CCTV ਕੈਮਰੇ ਲਗਵਾਏ ਤਾਂ ਕਿ ਇਹ ਪ੍ਰੋਟੈਕਟਿਵ ਐਨਵਾਇਰਮੈਂਟ ਮਿਲੇ। ਮਲੋਟ ਮੁਕਤਸਰ ਰੋਡ ਜੋ ਸਦਾ ਹੀ ਚਰਚਾ ਦਾ ਵਿਸ਼ਾ ਰਹੀ ਹੈ, ਮੈਨੂੰ ਲੱਗਦਾ ਬਥੇਰੀਆਂ ਸਰਕਾਰਾਂ ਆਈਆਂ ਪਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਕੰਮ ਹੈ ਬਹੁਤ ਸੋਹਣੇ ਤਰੀਕੇ ਨਾਲ ਨੇਪਰੇ ਚੜ੍ਹਿਆ। ਔਰ ਇਸ ਤੋਂ ਬਿਨਾਂ ਜੋ ਪੰਜਾਬ ਸਰਕਾਰ ਦੇ ਵੱਡੇ ਪੱਧਰ ਦੇ ਕੰਮ ਹੈ, ਭਾਵੇਂ ਉਹ ਸਿੱਖਿਆ ਨੂੰ ਲੈ ਲਓ, ਭਾਵੇਂ ਸਿਹਤ ਨੂੰ ਲੈ ਲਓ, ਉਹ ਸਾਰੇ ਜੱਗ ਉਜਾਗਰ ਨੇ, ਉਹਦੇ ਵਿੱਚ ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ। ਸੜਕ ਸੁਰੱਖਿਆ ਫੋਰਸ ਨੂੰ ਲੈ ਲਓ, ਭਾਵੇਂ ਅਸੀਂ ਕਿਸਾਨਾਂ ਦੀ ਗੱਲ ਕਰ ਲਈਏ, ਟੇਲਾਂ ਤੱਕ ਪਾਣੀ ਕਿਵੇਂ ਪਹੁੰਚਾਇਆ ਗਿਆ, ਜਿਹੜੀ ਰਾਤਾਂ ਨੂੰ ਜਾ ਜਾ ਕੇ ਸ਼ਿਫਟਾਂ ਲਾਉਂਦੇ ਸੀ ਉਹਨਾਂ ਤੋਂ ਨਿਜਾਤ ਕਿਵੇਂ ਮਿਲਾਈ ਗਈ, ਦਵਾਈ ਗਈ।
ਜਾਂ ਫਿਰ ਲੋਕਾਂ ਦੇ ਘਰਾਂ ਦੀ ਜਿਹੜੀ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਲਈਏ, ਉਹਨਾਂ ਤੋਂ ਕਿਵੇਂ ਉਹਨਾਂ ਤੋਂ ਛੁਟਕਾਰਾ ਪਵਾਇਆ ਗਿਆ। ਸੋ ਅਸੀਂ ਲੱਗੇ ਹੋਏ ਹਾਂ। ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ। ਸੋ ਵਨ ਬਾਈ ਵਨ ਜੋ ਅਸੀਂ ਕਹਿੰਦੇ ਕਿ ਅਸੀਂ ਨਹੀਂ ਵਾਅਦੇ ਕੀਤੇ ਸੀ, ਅਸੀਂ ਉਹਨਾਂ ਤੋਂ ਵੀ ਬਹੁਤ ਉੱਪਰ ਉੱਠ ਕੇ ਕੰਮ ਕੀਤੇ ਆ।
ਮੈਡਮ, ਕੁਝ ਮਹੀਨੇ ਪਹਿਲਾਂ ਇੱਕ ਤੁਸੀਂ ਮੀਟਿੰਗ ਕੀਤੀ ਸੀਗੀ ਵੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾ ਹੈ, ਤੇ ਹੁਣ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਉਹ ਪੁਸ਼ਟੀ ਕਰਤੀ ਹੈ, ਯੁੱਧ ਨਸ਼ਾ ਵਿਰੁੱਧ ਸਪੈਸ਼ਲ ਤੌਰ ਤੇ ਜਿਹੜੀ ਮੁਹਿੰਮ ਸ਼ੁਰੂ ਕਰਤੀ ਹੈ, ਤਾਂ ਹੁਣ ਕਿਵੇਂ ਦੇਖਦੇ ਹੋ? ਕਿਤੇ ਨਾ ਕਿਤੇ ਲੋਕਾਂ ਦੇ ਵਿਚਾਰ ਵੀ ਸਾਹਮਣੇ ਆ ਰਹੇ ਹੈ। ਲੋਕ ਕਹਿੰਦੇ ਆ 70% ਦੇ ਕਰੀਬ ਹੈ ਜਿਹੜਾ ਵਾਕਈ ਜਿਹੜਾ ਨਸ਼ੇ ਦਾ ਖਾਤਮਾ ਹੋ ਗਿਆ, ਜਿਹੜੇ ਆਪਾਂ ਕਹਿ ਸਕਦੇ ਹਾਂ ਹਾਈ ਲੈਵਲ ਦੇ ਨਸ਼ਾ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਗਿਆ।
ਬਿਲਕੁਲ ਜੀ, ਔਰ ਮੈਨੂੰ ਲੱਗਦਾ ਕਿ ਜਿੰਨਾ ਸਖਤ ਐਕਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਐਜ਼ ਏ ਮੁੱਖ ਮੰਤਰੀ ਹੁੰਦੇ ਹੋਏ, ਇੰਨਾ ਕਦੇ ਹਿਸਟਰੀ ਦੇ ਵਿੱਚ ਹੀ ਕਿਸੇ ਨੇ ਨਹੀਂ ਸੀ ਲਿਆ। ਜਦੋਂ ਕਿ ਨਸ਼ਾ ਤਸਕਰਾਂ ਦੇ ਘਰ ਢਾਉਣ ਦੀ ਗੱਲ ਕਰੀਏ, ਬਹੁਤ ਡੇਅਰਿੰਗ ਸਟੈਪ ਹੁੰਦੇ ਆ, ਜਾਂ ਕਹਿ ਲਓ ਕਿ ਅਸੀਂ ਭਾਰਤ ਦੇ ਵਿੱਚ ਵੀ ਇਹੋ ਜਿਹੇ ਸਟੈਪ ਔਖੇ ਹੀ ਦੇਖਣ ਨੂੰ ਮਿਲਦੇ ਆ। ਸੋ ਇੱਕ ਬਹੁਤ ਵੱਡਾ ਡਰ ਜਿਹੜਾ ਨਸ਼ਾ ਤਸਕਰਾਂ ਦੇ ਮਨਾਂ ਵਿੱਚ ਪਿਆ ਔਰ ਜਿਹੜਾ ਡਰੋਨਾਂ ਰਾਹੀਂ ਸੁੱਟਿਆ ਜਾਂਦਾ ਸੀ ਨਸ਼ਾ, ਉੱਥੇ ਵੀ ਕੋਈ ਕੈਚ ਕਰਨ ਨੂੰ ਨਹੀਂ ਮਿਲਦਾ। ਇਸ ਦਾ ਮਤਲਬ ਹੈ ਕਿ ਬਹੁਤ ਵੱਡੀ ਪੱਧਰ 'ਤੇ ਜਿਹੜਾ ਅਸੀਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ, ਪਰ ਇਹਦੇ 'ਚ ਕੋਈ ਕਸਰ ਨਹੀਂ ਛੱਡਾਂਗੇ। ਲੋਕ ਇਸ ਗੱਲ ਨੂੰ ਐਪਰੀਸ਼ੀਏਟ ਕਰ ਰਹੇ ਨੇ, ਅਸੀਂ ਨਹੀਂ ਕਹਿ ਰਹੇ, ਲੋਕ ਆਪ ਕਹਿ ਰਹੇ ਆ।
ਜਿਵੇਂ ਤੁਸੀਂ ਮਲੋਟ ਦੇ ਵਿਕਾਸ ਦੀ ਗੱਲ ਕੀਤੀ ਹੈ, ਮਲੋਟ ਦੀ ਆਪਾਂ ਸਥਿਤੀ ਦੀ ਗੱਲ ਕਰੀਏ, ਮਲੋਟ ਦੇ ਵਿੱਚ ਕਿੰਨੇ ਕੁ ਹਾਈ ਲੈਵਲ ਦੇ ਨਸ਼ਾ ਤਸਕਰ ਹੈ, ਹੁਣ ਤੱਕ ਕਿੰਨੇ ਕੁ ਕਾਬੂ ਕਰ ਲਿਆ, ਹੁਣ ਸਥਿਤੀ ਕੀ ਹੈ ਮੌਜੂਦਾ ਜੀ ਇੱਥੇ?
ਦੇਖੋ, ਮਲੋਟ ਵੀ ਬਾਕੀ ਜ਼ਿਲ੍ਹਿਆਂ ਵਾਂਗੂ ਹੀ ਹੈ, ਕੋਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਮਲੋਟ ਬਚਿਆ ਸੀ। ਬਹੁਤ ਜ਼ਿਆਦਾ ਸਾਡੇ ਇਹੋ ਜਿਹੇ ਏਰੀਏ ਹੱਲੇ ਵੀ ਹੈ ਜਿਨ੍ਹਾਂ 'ਤੇ ਅਸੀਂ ਮਤਲਬ ਕੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਵੀ ਪਿਛਲੇ ਦਿਨਾਂ ਵਿੱਚ ਸਾਡੇ ਮਦਰੱਸੇ ਪਿੰਡ ਦੇ ਵਿੱਚ ਨਸ਼ਾ ਤਸਕਰ ਦਾ ਘਰ ਢਾਇਆ ਗਿਆ। ਸੋ ਘਰ ਢਾਉਣਾ ਵੱਖਰੀ ਗੱਲ ਹੈ, ਅਸੀਂ ਬੱਚਿਆਂ ਨੂੰ ਉਹਦੇ ਚੋਂ ਨਿਜਾਤ ਦਵਾ ਕੇ ਅਸੀਂ ਜਿਹੜੇ ਰੀਹੈਬ ਸੈਂਟਰਾਂ ਵਿੱਚ ਭੇਜਣ ਲਈ ਵੀ ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰ ਰਹੇ ਹਾਂ, ਔਰ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਅਸੀਂ ਕੰਟਰੋਲ ਕਰ ਲਿਆ, ਪਰ ਲੱਗੇ ਰਵਾਂਗੇ ਜਿੰਨੀ ਦੇਰ ਤੱਕ ਇਹਨੂੰ ਬਿਲਕੁਲ ਡਾਊਨ ਲੈਵਲ ਤੱਕ।
ਮੈਡਮ, ਇੱਕ ਤੁਹਾਡੇ ਡਿਪਾਰਟਮੈਂਟ ਦੀ ਗੱਲ ਕਰੀਏ, ਆਂਗਣਵਾੜੀ ਜਿਹੜੇ ਵਰਕਰ ਹੈ ਜਾਂ ਹੈਲਪਰ ਹੈ, ਉਹਨਾਂ ਦੀ ਡਿਮਾਂਡ ਹੈ ਵੀ ਜਿਹੜਾ ਇੱਕ ਵਾਅਦਾ ਕੀਤਾ ਸੀ ਉਹਨਾਂ ਨੂੰ ਪੱਕੇ ਕਰੋਗੇ, ਔਰ ਦੂਜੀ ਗੱਲ ਇਹ ਕਹੀ ਜਾ ਰਹੀ ਹੈ 3 ਤੋਂ 6 ਸਾਲ ਦੇ ਜਿਹੜੇ ਬੱਚੇ ਹੈ ਉਹਨਾਂ ਨੂੰ ਵਾਪਸ ਜਿਹੜਾ ਆਂਗਣਵਾੜੀ ਸੈਂਟਰ ਦੇ ਵਿੱਚ ਲਿਆਂਦਾ ਜਾਊਗਾ।
ਦੇਖੋ ਜੀ, ਪੱਕੇ ਕਰਨ ਦੀ ਤਾਂ ਕਿਉਂਕਿ ਇਹ ਸੈਂਟਰ ਦੀ ਸਕੀਮ ਹੈ, ਆਨਰੇਰੀਅਮ ਬੇਸਡ ਹੈਗੀ ਹੈ, ਸੈਂਟਰ ਦਾ ਇਹਦੇ 'ਚ ਜਿਹੜੀ ਝੰਡੀ ਵੀ ਵਿਖਾਉਣੀ ਸੈਂਟਰ ਨੂੰ ਜ਼ਰੂਰੀ ਹੈ। ਬਾਕੀ ਜਿਹੜੀ ਉਹ 3 ਤੋਂ 6 ਸਾਲ ਦੇ ਬੱਚਿਆਂ ਦੀ ਗੱਲ ਕਰ ਲਈਏ, ਉਹਦੇ ਲਈ ਜੇ ਮੁੱਢਲੇ ਪ੍ਰਬੰਧ ਉਹ ਅਸੀਂ ਸ਼ੁਰੂ ਕਰ ਲਏ ਆ। ਪ੍ਰੀ ਸਕੂਲ ਜਿਹੜੇ ਟੀਚਰ ਦੀ ਦਰਜਾ ਮੰਗਦੀਆਂ ਨੇ, ਉਹਦੇ ਲਈ ਅਸੀਂ ਉਹਨਾਂ ਦੀ ਟ੍ਰੇਨਿੰਗ ਵੀ ਸ਼ੁਰੂ ਕਰ ਦਿੱਤੀ ਹੈ। ਸੋ ਉਸ ਲੈਵਲ 'ਤੇ ਅਸੀਂ ਉਹਨਾਂ ਨੂੰ ਲਿਜਾ ਕੇ ਬਿਲਕੁਲ ਇਹ ਡਿਮਾਂਡ ਵੀ ਉਹਨਾਂ ਦੀ ਪੂਰੀ ਕਰਾਂਗੇ।
ਲਾਸਟ ਸਵਾਲ ਹੈ ਜੀ, ਲੋਕ ਕਹਿ ਰਹੇ ਹੈ ਕੇਜਰੀਵਾਲ ਸਾਹਿਬ ਹੁਣ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਹੁੰਚ ਗਏ ਹੈ, ਤੁਹਾਨੂੰ ਪਤਾ ਹੀ ਅੱਗੇ।
ਦੇਖੋ ਜੀ, ਇਹ ਸਾਰਾ ਕੁਝ ਵਿਰੋਧੀ ਧਿਰਾਂ ਦੀਆਂ ਫੈਲਾਈਆਂ ਹੋਈਆਂ ਗੱਲਾਂ ਨੇ। ਜਦੋਂ ਉਹਨਾਂ ਨੂੰ ਕੰਮ ਕਰਦੇ ਦਿਸ ਜਾਣ ਨਾ ਵੀ ਕੰਮ ਹੋ ਰਿਹਾ, ਤਾਂ ਹੋਰ ਕੋਈ ਗੱਲ ਨਹੀਂ। ਕਦੇ ਕੇਜਰੀਵਾਲ ਸਾਹਿਬ ਨੂੰ ਫੜ ਲਿਆ, ਕਦੇ ਕਿਸੇ ਨੂੰ। ਸੋ ਇੱਥੇ ਮਾਨ ਸਾਹਿਬ ਕੰਮ ਕਰ ਰਹੇ ਨੇ, ਕੇਜਰੀਵਾਲ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਕੰਮ ਕਰਦੇ ਰਵਾਂਗੇ।
Thank you very much. ਤਾਂ ਇਹ ਸਨ ਡਾਕਟਰ baljeet kaur. ਤਾਂ ਜਿਵੇਂ ਉਹਨਾਂ ਨੇ ਦੱਸਿਆ ਹੈ ਕਿ ਪੂਰੇ ਪੰਜਾਬ ਦੀ ਗੱਲ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ 3 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ। ਪੰਜਾਬ ਸਰਕਾਰ ਦਾ ਜੋ ਆਈਡੀਆ ਸੀਗਾ ਵਿਕਾਸ ਨੂੰ ਲੈ ਕੇ ਗੱਲ ਕਰ ਲਈਏ ਜਾਂ ਹੋਰ ਤਮਾਮ ਮੁੱਦਿਆਂ ਤੇ ਇਹਨਾਂ ਨੇ ਗੱਲਬਾਤ ਕੀਤੀ ਹੈ। ਮਲੋਟ ਦੀ ਗੱਲ ਕਰੀਏ ਤਾਂ ਮਲੋਟ ਹਲਕੇ ਦੇ ਜਿਹੜੇ ਇਹ ਇੰਚਾਰਜ ਨੇ, ਇੱਥੋਂ ਐਮਐਲਏ ਬਣੇ ਨੇ ਜਾਂ ਅੱਗੇ ਮੰਤਰੀ ਬਣੇ ਨੇ, ਤਾਂ ਮਲੋਟ ਹਲਕੇ ਦੇ ਵਿਕਾਸ ਦੀ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਨਸ਼ਿਆਂ ਨੂੰ ਲੈ ਕੇ ਉਹਨਾਂ ਨੇ ਗੱਲਬਾਤ ਕੀਤੀ ਹੈ। ਤਮਾਮ ਮੁੱਦਿਆਂ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਆਂਗਣਵਾੜੀ ਵਰਕਰਸ ਆ ਜਿਹੜੇ, ਕਿਉਂਕਿ ਉਹਨਾਂ ਦਾ ਡਿਪਾਰਟਮੈਂਟ ਹੈ, ਉਹਨਾਂ ਦੇ ਵੀ ਉਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ 2 ਸਾਲ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ ਹੈ ਪੰਜਾਬ ਸਰਕਾਰ ਦਾ, ਤੇ 2 ਸਾਲ ਦੇ ਵਿੱਚ ਕਿਸ ਤਰੀਕੇ ਦੇ ਸਥਿਤੀ ਰਹਿੰਦੀ ਹੈ, ਜੋ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ ਕਿਤੇ ਨਾ ਕਿਤੇ ਪੂਰੇ ਹੋਣਗੇ ਜਾਂ ਨਹੀਂ। Gurjeet Singh Ramana, D5 channel Punjabi, Malout, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।